ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਲਓ ਜੀ, ਅੱਜ ਲੱਗੇ ਆ ਤਿਆਰੀ ਕਰਨ ਪਿੰਡ ਨੂੰ ਜਾਣ ਦੀ, ਵਿਹਲੇ ਹੋ ਗਏ। ਮੱਕੀ ਦੀ ਵਢਾਈ ਉਹ ਵੀ ਹੈ ਨਾ, ਤੁਸੀਂ ਦੇਖਿਆ ਹੀ, ਏਸੀ ਵਾਲੀ ਮਸ਼ੀਨ ਐਂਡ ਕਰਿਆ ਪਰਸੋਂ। ਬਾਕੀ ਚਾਰ ਵਾਲੀ ਮਸ਼ੀਨ ਦਾ ਉਹ ਵੀ ਤੁਸੀਂ ਦੇਖਿਆ ਨਾ ਬਾਈ, ਸਾਰਾ ਖਤਮ ਹੋ ਗਿਆ ਹੁਣ ਤਾਂ ਕੰਮ ਮੱਕੀ ਦਾ। ਕਾਫੀ ਲੰਬਾ ਚੱਲ ਗਿਆ ਨਾ ਗੋਪੀ, 3 ਮਹੀਨੇ ਲੱਗ ਗਏ।
ਬਹੁਤ ਲੰਮਾ ਚੱਲ ਗਿਆ।
ਹੁਣ ਤੁਸੀਂ ਤਾਂ ਚੱਲਿਆ 2.5 ਮਹੀਨੇ, ਮੈਨੂੰ 3.5 ਮਹੀਨੇ ਹੋ ਗਏ, ਕਿਉਂਕਿ ਕਾਹਤੇ ਮੈਂ ਮਸ਼ੀਨਾਂ ਦਾ ਰਿਪੇਅਰਾਂ ਕਰੀ ਗਿਆ। ਤੇ ਵਿੱਚ ਇਹਦੇ ਵੀ ਇਹ ਆ ਗਈ, ਇਹਦੀ ਰਿਪੇਅਰ ਕਰੀ। ਹੁਣ ਬਾਈ ਇਹਨੂੰ ਲੈ ਕੇ ਚੱਲਿਆ ਪਿੰਡ। ਇਹਦੀ ਹੁਣ ਨਾ ਬਾਸਕਟ ਆ ਜਿਹੜੀ ਕਣਕ ਵਾਲੀ, ਇਹਨੂੰ ਲੋਡ ਕਰਕੇ ਉੱਪਰ ਕਟਰ ਦੇ ਵਿੱਚ ਸਟਿੱਪਣੀ, ਸਕੰਜਾ ਬਾਈ ਬਣਾਇਆ। ਦੇਖਦੇ ਆ ਸਕੰਜੇ ਇੱਕ ਦੋ ਕੁ ਆਪਣੇ ਵੀਰਾਂ ਕੋਲ ਵੀ ਪਏ ਆ। ਵੀਡੀਓ 'ਚ ਮੈਂ ਕਿਹਾ ਤਾ ਨਾ, ਮੈਨੂੰ ਚਲੋ ਫੋਨ ਵੀ ਆਇਆ ਬਾਈ ਦਾ ਇੱਕ, ਆਪਣੇ ਨਾਭੇ ਕੋਲੇ ਆ, ਪਟਿਆਲੇ ਰੋਡ ਤੇ ਆ ਬਾਈ ਆਪਣਾ ਵੀਰ। ਉਹਨੇ ਪਿੱਛੇ BN ਦਾ ਕਟਰ, ਮਸ਼ੀਨ ਮਸ਼ੂਨ ਸਾਰਾ ਕੁਝ ਵੇਚਤਾ। ਵੀਰ ਕਹਿੰਦਾ ਵੀ ਮੇਰੇ ਕੋਲ ਸਮਾਨ ਵੀ ਪਿਆ ਹਨਾ ਮਸ਼ੀਨ ਦਾ, ਵੀ ਸਕੰਜਾ ਹੀ ਪਿਆ, ਵੀ ਜੇ ਵੀਰੇ ਸਿਰ ਸੈੱਟ ਆਵੇ ਹਨਾ ਤਾਂ ਦੇਖ ਲਈਂ ਆ ਕੇ, ਸਮਾਨ ਵੀ ਹੈ ਕਹਿੰਦਾ। ਮੈਂ ਕਿਹਾ ਚਲੋ ਨਿਗਾਹ ਮਾਰ ਆਉਂਗੇ, ਸਮਾਨ ਜੇ ਕੰਮ ਦਾ ਹੋਇਆ ਨਾ ਲੈ ਲੈਂਗੇ।
ਹਾਂਜੀ, ਹਾਂਜੀ, ਹਾਂਜੀ।
ਫਾਇਦਾ ਹੀ ਆ, ਹੁਣ ਆਪਾਂ ਕਿਹੜਾ ਇੱਥੇ ਵੀ ਘਾਟ ਘਾਟ ਦਾ ਪਾਣੀ ਪੀਣਾ, ਪਹਿਲਾਂ ਵੀ ਪੀਂਦੇ ਹੀ ਤੇ ਵੀ ਚੱਲ ਕੋਈ ਫਾਇਦਾ ਹੀ ਹੋਊਗਾ। ਇਹ ਹੁਣ ਬਾਸਕਟ ਲੋਡ ਕਰਕੇ, ਸਟਿੱਪਣੀ ਜਿਹੜੀ ਆਪਣੀ ਸਟਿੱਪਣੀ ਵੀ ਲੋਡ ਕਰਕੇ ਫੇਰ ਬਾਈ ਬਣਾਉਣੇ ਆ ਸਕੰਜਾ। ਬਾਕੀ ਸ਼ੀਲਡਾਂ ਲਾਤੀਆਂ ਇਹਦੀਆਂ, ਆਹ ਦੇਖੋ ਇੱਧਰ ਸ਼ੀਲਡਾਂ ਫਿੱਟ ਕਰਤੀਆਂ, ਨਟ ਲਾਤੇ ਸ਼ੀਲਡਾਂ ਦੇ, ਇਹ ਓਕੇ ਹੋ ਗਈਆਂ। ਉਹਦੇ ਬਾਅਦ ਕਲੱਚ ਪਲੇਟ ਕਰ ਲਿਆ ਦਾ ਕੰਮ ਜੀ ਇੱਕ ਦਿਨ, ਪਰਲੀ ਸ਼ੀਲਡ ਵੀ ਲਾਤੀ। ਬਸ ਗੋਪੀ, ਹੋਰ ਤਾਂ ਨਹੀਂ ਆਪਣਾ ਸਮਾਨ ਇਹੀ ਆ?
ਨਹੀਂ, ਨਹੀਂ, ਬਸ।
ਹੈਂ?
ਬਸ ਇਹ ਸ਼ੀਲਡਾਂ ਕਿਹੜਾ ਲਾਉਣੇ ਸੌਖੇ।
ਭਾਰੀ ਬਹੁਤ।
ਬਹੁਤ ਭਾਰੀ ਆ।
ਦੇਖ ਲੈ, ਇੱਕ ਦੇਖ ਲੈ ਤੂੰ ਬੰਦਿਆਂ ਸ਼ੀਲਡਾਂ ਜਿਹਨਾਂ ਨੇ ਲਾਈਆਂ ਨਾਲ ਦੀ ਮਸ਼ੀਨ ਤੇ, ਜਿਹਨਾਂ ਕੋਲ ਪਹਿਲਾਂ ਸ਼ੀਲਡਾਂ ਉਹਨਾਂ ਨੇ ਲਾ ਕੇ ਰੱਖੀਆਂ ਹੋਈਆਂ ਨਾ।
ਹਾਂਜੀ, ਹਾਂਜੀ।
ਜਦ ਮੰਨ ਲਾ ਮਸ਼ੀਨ ਵੇਚੀ ਹੈ, ਜਦ ਕਿਤੇ ਸ਼ੀਲਡਾਂ ਲਾ ਕੇ ਦੇ।
ਆ ਤਾਂ ਹੀ ਉਹ ਥੋੜਾ ਰੰਗ 'ਚ ਫਰਕ ਲੱਗਦਾ ਨਾ। ਕੋਈ ਲਾ ਦਿੰਦੇ ਨੇ, ਬਾਹਰ ਚੱਲਦੇ ਲਾ ਕੇ ਰੱਖ ਦਿੰਦੇ ਆ। ਸ਼ੀਲਡਾਂ ਨਾਲੇ ਭਾਰੀਆਂ, ਚੱਕਣ ਲੱਗਾ ਮਾੜਾ।
ਇੱਕ ਗੱਲ ਆ, ਜਦੋਂ ਆਪਾਂ ਮਸ਼ੀਨ ਲੈ ਕੇ ਆਏ ਆ ਨਾ, ਜਿੰਨੇ ਵੀਰਾਂ ਦੇ ਕਮੈਂਟ ਤੇ ਵੀਡੀਓ ਦੇ ਵਿੱਚ ਦੇਖ ਲਈਂ ਜਾਂ ਕੱਢ ਕੇ ਹੁਣ ਵੀ, ਹਾਂਜੀ। ਕਿਸੇ ਦਾ ਵੀ 5 ਮਾਡਲ ਦੇ ਘੱਟ ਕਮੈਂਟ ਨਹੀਂ ਹੈਗਾ।
ਨਹੀਂ, ਨਹੀਂ, ਮਸ਼ੀਨ ਸਾਫ਼ ਆ ਮਸ਼ੀਨ।
ਹਾਂ, ਉਹ ਹਰੇਕ ਬੰਦਾ ਵੀਰ ਦਾ ਹੀ ਕਮੈਂਟ ਤਾ ਬਾਈ, 7 ਮਾਡਲ, ਕੋਈ ਕਹਿੰਦਾ 10, ਕੋਈ ਕਹਿੰਦਾ 11, 5 ਦੇ ਥੱਲੇ ਕਿਸੇ ਦਾ ਨਹੀਂ ਤਾ। ਜਿਹਨੂੰ ਪਤਾ ਤਾਂ ਸਿਰਫ ਉਹਦਾ ਹੀ ਕਮੈਂਟ ਆਉਣਾ, ਇੱਕ ਅੱਧਾ 1999 ਵਾਲਾ। ਨਹੀਂ, ਕਈ ਵੀਰਾਂ ਦਾ 11, 12 ਮਾਡਲ ਦੇ ਆਏ ਆ। ਬਾਕੀ ਦਾ ਕੰਮ ਆ ਨਾ, ਤੁਹਾਨੂੰ ਪਤਾ ਹੀ ਆ, ਮੱਕੀ ਦੇ ਸੀਜ਼ਨ ਵਧੀਆ ਐਨ ਕਹਿ ਦਈਏ ਆਪਾਂ ਵੀ ਬਾਬੇ ਦੀ ਕਿਰਪਾ ਹੀ ਰਹੀ ਆ। ਚਲੋ ਕੰਮ ਘੱਟ ਵੱਧ ਉਹ ਤਾਂ ਹੁਣ ਨਾ ਹੈਗਾ ਹੀ ਆ। ਕਈ ਵੀਰ ਪੁੱਛਦੇ ਆ ਵੀ ਕਿੰਨਾ ਕੁ ਏਰੀਆ ਕਰਤਾ ਬਾਈ ਤੇਰੀ ਮਸ਼ੀਨ ਨੇ। ਬਾਈ ਆਪਣੀ ਮਸ਼ੀਨ ਨੇ 90, 92 ਕੁ ਕਿੱਲੇ ਆ ਜਿਹੜੇ ਆ ਨਾ ਵਢਾਈ ਕਰੀ ਆ ਮੱਕੀ ਦੀ। ਵੀ ਐ ਤੁਹਾਨੂੰ ਪਤਾ ਹੈ ਕਿ ਮਸ਼ੀਨ ਵੀ ਥੋੜੀ ਜ਼ਿਆਦਾ ਤੀ, ਕਟਰ ਜ਼ਿਆਦਾ ਤਾ, ਉਹਦੇ ਕਰਕੇ ਫਿਰ ਮੈਂ ਬਾਈ ਮਸ਼ੀਨ ਕਨੀ ਬਹੁਤੀ ਭੱਜ ਨੱਠ ਵੀ ਇਹਦੇ ਨਾਲ ਅਸੀਂ ਕਰੀ ਨਹੀਂ ਹੈਗੀ ਨਾ। ਇੱਧਰ ਵੀ ਦੂਈਆਂ ਮਸ਼ੀਨਾਂ ਵੀ ਦੇਖਣੀਆਂ ਤੀਆਂ, ਫਿਰ ਮੌਲੀ ਨੂੰ ਛੱਡ ਕੇ ਰੱਖਿਆ, ਮੈਂ ਕਿਹਾ ਤੂੰ ਹੀ ਦੇਖ ਵੀ ਮੈਥੇ ਤਾਂ ਆਇਆ ਨਹੀਂ ਜਾਣਾ। ਬਾਕੀ ਐ ਵੀ ਨੁਕਸਾਨ ਵਿਚਾਰੀ ਨੇ ਕਰਮ ਵਾਲੀ ਨੇ ਕੋਈ ਨਹੀਂ ਕਰਿਆ ਹੈਗਾ, ਸਾਰੇ ਸੀਜ਼ਨ ਦੇ ਵਿੱਚ ਵਧੀਆ ਚੱਲੀ ਆ। ਹੁਣ ਇਹਨੂੰ ਲਿਜਾ ਕੇ ਹੈ ਨਾ, ਇਹਦੀ ਇੱਕ ਲਵਾਉਣੀ ਆ ਆਪਾਂ ਮੋਟਰ ਕਟਰ ਵਾਲੀ।
ਹਾਂ, ਕਟਰ ਦੀ ਮੋਟਰ।
ਕਮਲਾ ਲਵਾ ਦੇਣਾ। ਬਾਕੀ ਇੱਕ ਦੋ ਕੰਮ ਆ ਜਿੱਕਣਾ ਨਾ, ਆਹ ਤੁਹਾਨੂੰ ਦਿਖਾਉਣਾ ਹੁਣ। ਇੱਕ ਤਾਂ ਦੱਸੀ ਜੀ ਤੁਹਾਨੂੰ ਨਾ, ਜਿਵੇਂ ਡੈਕਸ਼ਨਾਂ ਦੇ ਨਟ ਢਿੱਲੇ ਹੁੰਦੇ ਆ ਇਹਦੇ। ਬਾਕੀ ਇੱਕ ਫੀਡਰ ਦੀ ਚਾਦਰ ਆ, ਤੇ ਮੱਕੀ ਦੀਆਂ ਛੱਲੀਆਂ ਵੱਜਣ ਨਾਲ ਨਾ ਥੋੜੀ ਜਿਹੀ ਉੱਥੇ ਤੇ ਉਹ ਗੱਭੇ ਜਿਹੇ ਤੇ ਉੱਠ ਖੜੀ।
ਹਾਂ, ਹੋਵੇ।
ਸੀਜ਼ਨ ਦੇ ਵਿੱਚ ਤੰਗ ਕਰਦੀ ਸੀ। ਫਿਰ ਮੈਂ ਇਹ ਉਰੇ ਲਾ ਕੇ ਆਪਣੇ ਕਬਜ਼ੇ ਲਿਆ ਕੇ ਲਾ ਕੇ ਕੰਮ ਚਲਾ ਲਿਆ ਵਾ ਵੀ ਮੈਂ ਕਿਹਾ ਚੱਲਣ ਦੇ ਕੰਮ। ਬਾਕੀ ਇਹ ਫੀਡਰ ਦੀਆਂ ਚੈਨਾਂ ਚੂਨਾਂ ਹਨਾ ਬਈ, ਜਿਵੇਂ ਸ਼ਾਫਟਾਂ ਪਿੱਛੇ ਜਿਹੜੀ ਪਿਛਲੀ ਸ਼ਾਫਟ ਆ ਫੀਡਰ ਵਾਲੀ, ਥੋੜ੍ਹਾ ਜਿਹਾ ਵਲ ਆ ਉਹ 'ਚ।
ਇਹਨੂੰ ਆਪਾਂ ਚਾਰ ਗੇਅਰ ਕਰ ਦੇਣੇ, ਚਾਰ ਗੇਅਰਾਂ ਵਾਲੀ ਕਰ ਦਈਏ ਚੈਨ।
ਹੈਂ?
ਮੱਕੀ ਚੱਲਣੇ, ਚਾਰ ਗੇਅਰ ਪਾ ਦਈਏ।
ਨਹੀਂ, ਗਾਹਾਂ ਨੂੰ ਪਾ ਦੇਣੀ ਚੈਨ ਨਵੀਂ।
ਹਾਂ, ਚਾਰ ਵਾਲੀ।
ਜਿੰਨਾ ਟਾਈਮ ਇਹ ਚੱਲਦੀ ਆ ਠੀਕ ਆ, ਆਪਾਂ ਨੇ ਗਾਹਾਂ ਨੂੰ ਲਿਆ ਕੇ ਇੱਕ ਗੇਅਰ ਪੈਣਾ, ਚੈਨ ਆਉਣੀ ਆ, ਫੱਟੀਆਂ ਛੋਟੀਆਂ ਆਉਣੀਆਂ।
ਚਾਰਾਂ ਵਾਲੇ ਸੈੱਟ ਪਾ ਦੇਣਾ। ਬਸ ਉਹ
ਚੁੱਪ ਕਰਕੇ ਗੰਦ ਕੱਢ ਦੇਣਾ ਇਹ।
ਉਹ ਫਿਰ ਫਾਇਦਾ ਰਹਿੰਦਾ ਉਹਦਾ।
ਹਾਂ, ਫਿਰ ਉਹਦੇ ਨਾਲ ਐਂ ਆ ਨਾ ਵੀ ਜੇ ਮਾਲ ਜਿਵੇਂ ਮੱਕੀ ਦੇ ਵਿੱਚ ਹੁਣ ਫੱਟੀਆਂ ਇਹਦੀ ਟੁੱਟੀਆਂ ਬਹੁਤ ਆ।
ਉਹ ਵੱਡੀ ਆ ਨਾ ਫਿਰ ਫੱਟੀ।
ਹਾਂ, ਫੱਟੀ ਦੀ ਲਾਮ ਜ਼ਿਆਦੇ ਆ, ਕੁਛ ਐ ਪਾਈਆਂ ਖਬਰਾਂ ਕਦੀ ਹੋਇਆ ਅਗਲੇ ਨੇ, ਪਤਾ ਕਰੀਆਂ ਪਈਆਂ।
ਨਾਲੇ ਛੱਲੀ ਇੱਥੇ ਕਿਹੜਾ ਡਾਂਗ ਜਾਂਦੀ ਐ, ਛੱਲੀ ਕਾ ਲੱਕੜੀ ਜਾਂਦੀ ਵਿੱਚ।
ਲੱਕੜਾਂ ਐ, ਮੱਕੀ ਦੇ ਜਿੰਨੇ ਮੰਨ ਲਾ ਕਣਕ ਝੋਨੇ ਦੇ ਦੋ ਸੀਜ਼ਨ, ਤਿੰਨ ਸੀਜ਼ਨ ਲਾ ਲਾ, ਮੱਕੀ ਦੇ ਇੱਕ ਲਾ ਲਾ, ਬਰਾਬਰ ਈ ਆ।
ਬਰਾਬਰ, ਬਹੁਤ ਤੋੜ ਭੰਨ ਆ।
ਬਾਕੀ ਇੱਕ ਗੱਲ ਹੋਰ ਆ, ਕਰਮ ਵਾਲੀ ਐ ਦੇਖ ਲਾ ਤੂੰ, ਗੈਡਰਮ ਦੀਆਂ ਪੱਤੀਆਂ ਜਦੋਂ ਪਹਿਲੇ ਤੇ ਛੱਲੀਆਂ ਤੇ ਚਲਾਈ ਆ ਸਾਲਾ ਪਰ, ਉਦਣ ਗੈਡਰਮ ਦੀਆਂ ਪੱਤੀਆਂ ਟੁੱਟ ਗਈਆਂ, ਬਿਨਾਂ ਪੱਤੀਆਂ ਦੇ ਸੀਜ਼ਨ ਲੱਗ ਗਈ
ਪੂਰਾ, ਕਿਤੇ ਕੱਖ ਨਹੀਂ।
ਹੈਂ? ਮੂੰਗੀ ਜਿਹੜਾ ਵੱਢੀ ਨਹੀਂ, ਮੂੰਗੀ ਤੇ ਚੱਲ ਮੰਨਿਆ ਵੀ ਕਣਕ ਦੇ, ਮੱਕੀ ਦੇ ਛੱਲੀ ਜਾਣੀ ਆ, ਕੱਲੀ ਗੁੱਲੇ ਕੱਢੀ ਗਈ, ਕੱਢੀ ਗਿਆ ਗੈਡਰਮ ਬਾਹਰ। ਤੂੰ ਮੂੰਗੀ ਤੇ ਚਲਾਈ ਤੇ ਉਦਣ ਵੀ ਦੇਖ ਲੈ, ਜਮੀ ਇਹਨੂੰ ਪਤਾ ਨਹੀਂ ਲੱਗਿਆ ਹੈਗਾ।
ਬਸ।
ਵੀ ਪੱਤੀਆਂ ਹੈ ਨਹੀਂ।
ਨਹੀਂ, ਨਹੀਂ।
ਕਰਮਾਂ ਦੀ ਆ ਬਾਈ, ਹਨਾ। ਹੁਣ ਮੈਨੂੰ ਕਈ ਵੀਰੇ ਕਹਿੰਦੇ ਵੀ ਬਾਈ ਥੋੜ੍ਹੇ ਜਿਹੇ ਪੈਸੇ ਪਾ ਕੇ ਹਨਾ ਉੱਚਾ ਮਾਡਲ ਲੈ ਲੈਂਦਾ ਤਾਂ ਵਧੀਆ ਤਾ। ਬਾਕੀ ਬਾਈ ਗੱਲ ਤਾਂ ਇਹ ਆ ਵੀ ਬਹੁਤੀ ਬੜੀ ਹੈ ਨਾ ਛਾਲ ਮਾਰਨ ਦਾ ਫਾਇਦਾ ਕੋਈ ਨਹੀਂ। ਜਿੰਨੇ ਕੁ ਆਪਣੇ ਕੋਲ ਮਿਹਨਤ ਕਰੇ ਹੋਏ ਹੈਗੇ ਤੇ ਹਨਾ, ਉਨੇ ਕੁ ਆਪਾਂ ਨੇ ਲਾ ਕੇ ਆਪਣਾ ਕੰਮ ਜਿਹਾ ਚਾਲੂ ਕਰ ਲਿਆ।
ਬਸ ਤੱਕ ਹਨਾ, ਇੱਕ ਵਾਰੀ
ਜਿਵੇਂ ਮੈਂ ਹੁਣ ਉੱਥੇ 20 ਲੱਖ ਰੁਪਈਆ ਦੇ ਕੇ ਆਧਾਰ ਕਾਰਡ, ਉੱਥੇ ਮੈਂ 20 ਲੱਖ ਰੁਪਈਆ ਲੋਨ ਲੈ ਕੇ ਮੈਂ ਨਵੀਂ ਲੈ ਕੇ ਫਿਰਦਾ, ਹਨਾ। ਚਲੋ ਬਈ ਨਵੀਂ ਦਾ ਟਾਈਮ ਵੀ ਆਊਗਾ, ਇਹ ਨਹੀਂ ਹੈਗਾ ਵੀ ਪੁਰਾਣੀ ਪ੍ਰਯੋਗ ਕਰਾਂਗੇ, ਨਵੀਂ ਦਾ ਵੀ ਤੁਹਾਨੂੰ ਮਿਹਨਤ ਕਰੂੰਗਾ ਬਾਈ ਹੁਣ ਦਿਨ ਰਾਤ ਪੂਰੀ ਗੱਡ ਕੇ।
ਜੇ ਆਪਾਂ ਪਤਾ ਕੀ, ਜੇ ਅੱਜ ਆਪਾਂ ਲੋਨ ਤੇ ਲਈ ਹੁੰਦੀ, ਆਧਾਰ ਕਾਰਡ ਤੇ ਲਈ ਹੁੰਦੀ, ਟੈਨਸ਼ਨ ਰਹਿਣੀ ਸੀ ਦਿਮਾਗ 'ਚ ਸਾਲੀ ਕਿਸ਼ਤ ਦਾ।
ਕਿਸ਼ਤ ਤਾਂ ਦੇਣੀ, 90 ਕਿੱਲੇ ਵੱਢੇ ਆ, ਠੀਕ ਆ, 90 ਲੱਖ 1.5 ਲੱਖ ਰੁਪਈਆ ਬਚਾਇਆ ਹੀ ਆ ਕਰਮ ਵਾਲੀ ਨੇ।
ਸੇਵਿੰਗ ਆ। ਬਸ।
ਠੀਕ ਨਹੀਂ ਗੱਲ? ਇਹ ਚੱਲ ਵੀ ਜੇ ਤਾਂ ਇੱਕ ਟਾਇਰ ਲਵਾ ਤੇ, ਉਹਦੇ ਬਾਅਦ ਮਾੜਾ ਮੋਟਾ ਹੋਰ ਜਿਹੜਾ 20-50 ਹਜ਼ਾਰ ਹੋਰ ਇਹ ਤੇ ਲੱਗਦਾ ਹੈ। ਮੇਰੀ ਸਲਾਹ ਵੀ ਇੱਕ ਛਤਰੀ ਬਦਲਾ ਦਈਏ।
ਛਤਰੀ ਠੀਕ ਆ ਖਾਲੀ।
ਮੇਰੀ ਸਲਾਹ ਵੀ ਨਵੇਂ ਮਾਡਲ ਵਾਲੀ, ਜਿਵੇਂ ਛਤਰੀ ਲਾਈਟਾਂ ਵਾਲੀ, ਨਾਲੇ ਚ ਟੂਲ ਟਾਲ ਬਣ ਜਾਂਦਾ ਵਧੀਆ।
ਹਾਂ, ਕਦੇ ਦੇਖ ਲਾਂਗੇ, ਲਵਾ ਦਾਂਗੇ, ਚਲ ਦੇਖ ਕੇ ਲਵਾ ਦਾਂਗੇ ਤਾਂ ਜੇ।
ਮੇਰੀ ਸਲਾਹ ਹੈ ਵੀ ਟੂਲ ਛਤਰੀ ਲਵਾ ਦਈਏ। ਬਾਕੀ ਹੋਰ ਤਾਂ ਇਹਦੇ ਵਿੱਚ ਕਮੀ ਕੋਈ ਹੈ ਹੀ ਨਹੀਂ। ਗੈਰ ਡਰਮ ਉਹ ਨਵਾਂ ਪਾ ਦੇਣਾ ਆਪਾਂ ਨੇ, ਕੱਢ ਲੈਣਾ ਕੇਰਾਂ, ਜੇ ਪੱਤੀਆਂ ਲੱਗਦੀਆਂ ਹੋਈਆਂ ਠੀਕ ਆ, ਨਹੀਂ ਫਿਰ ਗੈਰ ਡਰਮ ਨਵਾਂ ਪਾ ਦਾਂਗੇ।
ਪੱਤੀਆਂ ਲੱਗਣੀਆਂ ਗੈਰ ਡਰਮ ਨੂੰ ਕਿਹੜਾ ਆਪਾਂ।
ਕਈ ਵਾਰ ਪੱਤੀਆਂ ਪੱਟਣ ਕਰਕੇ ਨਾ ਹੁਣ ਚੱਲ ਗਿਆ, ਪੱਤੀਆਂ ਦੀ ਮਜ਼ਬੂਤੀ ਰਹਿੰਦੀ ਆ। ਹੁਣ ਪੱਤੀਆਂ ਆਪਾਂ ਖੋਲ੍ਹਤੀਆਂ ਤੀਆਂ, ਜਦ ਵਿੰਗਾ ਟੇਢਾ ਹੋਇਆ ਤਾਂ ਨਵਾਂ ਪਾ ਦਾਂਗੇ।
ਚਲ ਨਵਾਂ ਦੇਖ ਲਾਂਗੇ। ਇੱਧਰ ਸ਼ੀਲਡ ਵੀ ਦਿਖਾ ਦਈਏ ਹੁਣ ਇਸ ਸਾਈਡ ਤੋਂ ਲੁੱਕ ਵੀ।
ਹੋਰ ਆਪਾਂ ਕਿਹੜਾ ਉੱਥੇ ਆਪਣੇ ਬੰਦੇ ਆ ਸਾਰੇ, ਜਿੱਥੇ ਜਿੱਥੇ ਮਨਾ ਸਮਾਨ ਬਣਦਾ।
ਬਸ, ਬਸ, ਬਸ।
ਸਾਰੇ ਮਿੱਤਰਾਂ ਕਾ, ਆਪਣੇ ਸੱਜਣਾ ਮਿੱਤਰਾਂ ਕਾ ਆੜੀ ਆ, ਕੋਈ ਐਂ ਤਾਂ ਬੰਦਾ ਹੈ ਨਹੀਂ ਕੋਈ ਆਪਣਾ ਵੀ, ਹਨਾ। ਬਾਕੀ ਆਹ ਡੈਕਸ਼ਨ ਟੁੱਟਣ ਗਿਆ ਥੋੜ੍ਹਾ ਜਿਹਾ, ਆਹ ਵਿੰਗੀ ਜਿਹੀ ਹੋ ਗਈ ਚਾਦਰ।
ਉਹ ਕਰ ਦੇਣੀ ਸਿੱਧੀ।
ਹੋ ਗਿਆ ਤਾਂ ਟਾਇਰ ਲੱਗ ਗਿਆ ਤਾ ਨਾ।
ਉਹ ਬਚਾ ਲਿਆ ਇੰਨੇ ਹੀ।
ਨਟ ਟੁੱਟਣ ਕਰਕੇ ਮਸ਼ੀਨ ਇਹਦੇ ਪਰ ਗਿਰ ਗਈ, ਟਾਇਰ।
ਫੇਰ ਵੀ ਮਾੜਾ ਜੇ ਹੁੰਦਾ ਕਿ ਮਾੜੇ ਲੋਹੇ ਹੋ ਗਿਆ ਇਕੱਠਾ, ਉਹ ਤਾਂ ਫੇਰ ਵੀ ਪੂਰੀ ਮਸ਼ੀਨ।
ਫੇਰ ਵੀ ਚੱਲ ਠੀਕ ਆ, ਬਲੋਰ ਏ ਵਿੰਗਾ ਹੋਇਆ।
ਬਲੋਅਰ ਕਰਕੇ ਸਿੱਧਾ ਇਹਨੂੰ ਵੀ ਇੱਕਣੇ ਕਰ ਦਾਂਗੇ। ਬਾਕੀ ਮੇਨ ਤਾਂ ਉਹੀ ਹੈਗਾ ਡਰਮ ਦਾ ਹੀ, ਬਾਕੀ ਹੋਰ ਤਾਂ ਇਹਦੇ ਵਿੱਚ ਹੈ ਹੀ ਕੱਖ ਨਹੀਂ।
ਨਹੀਂ।
ਉਹ ਬਸ ਇੱਕ ਆਹ ਹੈ ਵੀ ਧੋਣੀ ਤੀ, ਧੋਤੀ ਨਹੀਂ ਜੀ। ਇੱਧਰ ਚਾਰ ਵਾਲੇ ਚੱਲ ਗਏ, ਮੂੰਗੀ ਦਾ ਦੇਖ ਲੈ ਕਿਵੇਂ ਰਸ ਜਿਹਾ ਡੁੱਲਦਾ ਵੀ ਜਿੱਦਾਂ ਜਰੰਗ ਲੱਗੀ, ਦਿਲ
ਇਹ ਪੂਰਾ ਤੇਜ਼ਾਬ ਆ।
ਹਾਂ, ਇੱਕ ਉਹ ਸ਼ਿਲਡ ਲਿਆਉਣੀ ਆ ਚੱਕ ਕੇ ਇਹਦੀ ਛੋਟੀ। ਪੱਪੂ, ਇਹਦੇ ਅੰਦਰ ਛੋਟੀ ਸ਼ਿਲਡ ਪਈ ਆ ਤਕੋਣ ਜੀ।
ਹਾਂ, ਉਹ ਲਾਉਣ ਵਾਲੀ ਆ।
ਇਹਨੂੰ ਤਾਂ ਲਵਾ ਦਿੰਦੇ ਆ ਉੱਥੇ ਨਾ, ਇੱਕ ਪੱਤੀ ਨਟ ਨੂੰ ਹੋਰ ਲੱਗਦਾ ਕਰਦੇ ਆ, ਉਹ ਨਾ ਚੱਲ ਚੱਲ ਕੇ ਜਾਂਦਾ ਕਾਟਰ ਕੂਟਰ ਕਾ ਲੱਗਦੀ ਵੀ ਕਿਸੇ ਕਾ। ਢਿੱਲੀ ਹੋ ਗਈ, ਨਟ ਵੀ ਲੌਕ ਲਾਏ ਤੇ ਤਕੋਣ ਜੀ ਆ ਐ।
ਹਾਂ, ਤਿਰਛੀ ਜਿਹੀ ਹੋਣੀ ਆ, ਸਮੋਸਾ ਜਿਹਾ।
ਆਹ ਦੇਖ ਲੈ ਬੈਲਟਾਂ ਫਗਵਾੜੇ ਦੇ ਲਿਆਂਦੀ ਨੀ ਜਨਤਾ ਬੈਰਿੰਗ ਵਾਲੇ ਦੇ।
ਉਹ
ਲੱਗਦਾ ਪਤਾ ਵੀ ਚੱਲੀ ਗਈ ਬੈਲਟ, ਉਦਾਂ ਦੀ ਉਦਾਂ ਹੀ ਪਈ ਆ, ਨਵੀਂ ਪਈ ਆ।
ਉਹ ਆਪਾਂ ਉਦਣ ਵੀ ਕਮੈਂਟ ਕੀਤੇ, ਪੁੱਛਿਆ ਸੀ ਕਿ ਬੈਲਟ ਚੱਲ ਕੇ ਵੱਡੀ ਹੁੰਦੀ ਆ ਕਿ ਛੋਟੀ ਹੁੰਦੀ ਆ?
ਬਾਈ ਜਾਅਲੀ ਸਮਾਨ ਆਉਂਦਾ ਨਾ ਜਿਹੜਾ, ਉਹਦਾ ਵੇਖਣੇ ਹੈਗਾ। ਮੈਂ ਅੰਦਰ ਸਾਰੀਆਂ ਬੈਲਟਾਂ ਦੇ ਅਸੈਂਬਲੀ ਵਾਲੀ।
ਕਿਸੇ ਨੇ ਮੰਨਣਾ ਨਹੀਂ ਗਾ।
ਹਾਂ। ਆਹ ਵੀ ਬੈਲਟ ਨਵੀਂ ਪਾਈ ਤੀ।
ਤੇ ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ।
ਹਾਂ, ਪਤਾ ਜਮੀ ਨਹੀਂ ਪਤਾ ਲੱਗਦਾ।
ਉਹ ਤੇ ਜੇ ਕਿਸੇ ਨੂੰ ਕਹੋ ਅੱਗੇ।
ਬਾਕੀ ਮੇਰੇ ਸਾਰੇ ਵੀਰਾਂ ਦੀ ਫਰਮਾਇਸ਼ ਤੇ ਆ ਨਾ, ਜਿਵੇਂ ਲੋਗੋ ਦਾ ਕਰਿਆ ਵਾ, ਬਾਈ ਕਹਿੰਦੇ ਵੀ 70% ਪੂੰਛ ਤੇ ਲਵਾਏ। ਹੁਣ ਆਪਾਂ ਪੂੰਛ ਜਿਹੜੀ ਪਲੇਟ ਆ ਪਿੱਛੇ ਵਾਲੀ, ਸਾਰੀ ਖੋਲ੍ਹ ਕੇ ਰੁਪਈਆ 50,000 ਲਾਉਣਾ ਬਾਈ ਮੋਡੀਫਿਕੇਸ਼ਨ ਤੇ।
ਉੱਥੇ ਲਵਾ ਦਾਂਗੇ। ਹਾਂ।
ਮੈਂ ਯਾਰ ਮਸ਼ੀਨ ਤੇ ਲਾਈਟਾਂ, ਐਂ ਕੱਲਾ ਕੱਲਾ ਪਤਾ ਲੱਗੇ ਵੀ ਦੂਰ ਤੇ ਅਗਲਾ ਦੇਖੇ ਵੀ ਨੰਦਰ ਬਾਈ ਵਾਲੀ ਮਸ਼ੀਨ ਜਾਂਦੀ ਹੈ।
ਹਾਂ, ਪਤਾ ਲੱਗ।
ਹੈ ਕਿ ਨਹੀਂ? ਬਾਕੀ ਬੱਪੂ ਨੂੰ ਕਹਿ ਤਾ ਵੀ ਇਹ ਸ਼ੌਂਕ ਕਾ ਚੜਾਉਣੀ ਆ, ਠੀਕ ਨਹੀਂ ਗੱਲ?
ਹਾਂ, ਬਸ ਬਸ।
ਬਸ ਇੱਥੇ ਲਵਾ ਕੇ ਲੋਗੋ, ਬਾਕੀ ਹੋਰ ਵਾਲਾ ਦਾ ਨਾ ਸੈਟਿੰਗ ਵੈਟਿੰਗ ਇਹਦੀ ਕਰਾ ਕੇ ਇਹਨੂੰ ਰੱਖੂੰਗਾ ਕਰਮ ਵਾਲੀ ਨੂੰ ਬਾਈ, ਹੈ ਕਿ ਨਹੀਂ?
ਬਿਲਕੁਲ, ਬਿਲਕੁਲ।
ਹੈਗੀਆਂ ਬਾਹਰ ਆਪਣੇ ਸੱਜਣ ਮਿੱਤਰ ਭਰਾ ਆਪਣੇ ਬਹੁਤ, ਮੈਂ ਮੰਗਾ ਲੈਣਾ ਟੂਲ। ਬਾਈ ਮੈਨੂੰ ਕਹੇਗਾ ਆਪਣਾ ਵੀਰ, ਕਿਆ ਨਾਂ ਉਹਦਾ, ਉਹ ਮੈਨੂੰ ਕਹਿੰਦਾ ਤਾ ਬਾਈ, ਕਹਿੰਦਾ ਨਿੰਦਰਾ ਬਥੇਰੇ ਹੱਥ ਭਨਾ ਲਏ, ਹੁਣ ਨਹੀਂ ਹੱਥ ਭਨਾਉਣ ਦੀ ਲੋੜ ਹੈਗੀ, ਹੁਣ ਤੈਨੂੰ ਕਹਿੰਦਾ ਟੂਲ ਭੇਜੂੰਗਾ ਬਾਹਰ ਤੇ, ਸੁਖਪਾਲ ਆ ਬਾਈ ਦਾ ਨਾਂ, ਇੰਗਲੈਂਡ ਦੇ ਵਿੱਚ ਆ।
ਅੱਛਾ, ਅੱਛਾ।
ਉਹ ਕਹਿੰਦਾ ਮੈਂ ਤੈਨੂੰ ਟੂਲ ਭੇਜੂੰਗਾ ਸਾਰਾ, ਵੀ ਹੈਵੀ ਭੇਜੂੰਗਾ। ਪਹਿਲਾਂ ਉਹਨੇ ਭੇਜੀ ਤੀ ਬਾਈ ਨੇ ਨਾ ਨਟ ਖੋਲ੍ਹਣ ਵਾਲੀ ਮਸ਼ੀਨ ਭੇਜੀ ਤੀ, ਉਹ ਥੋੜ੍ਹੀ ਜਿਹੀ ਬੜੇ ਨਟ ਨੂੰ ਲਾਉਣੇ ਨਾ ਯਾਰ ਆਪਾਂ, ਤਾਂ ਉਹ ਖਰਾਬ ਹੋ ਗਈ ਉਹਦੇ ਗੈਲ। ਫਿਰ ਉਹਨੂੰ ਮੈਂ ਦੱਸਿਆ, ਮੈਨੂੰ ਕਹਿੰਦਾ ਵੀ ਮਸ਼ੀਨ ਨਾਲ ਨਟ ਨਹੀਂ ਹੁੰਦਾ ਖੋਲ੍ਹੇ ਕਦੇ ਆਪਣੇ ਵਾਲੀ ਗੈਲ। ਮੈਂ ਕਿਹਾ ਖੋਲ੍ਹੇ ਭਾਈ ਕੀ ਆ, ਵੀ ਉਹ ਮਸ਼ੀਨ ਥੋੜ੍ਹੀ ਜਿਹੀ ਇੱਕਣਾ ਹੋ ਗਈ ਤੀ। ਉਹ ਕਹਿੰਦਾ ਕੋਈ ਗੱਲ ਨਹੀਂ, ਉਹਨੇ ਮੇਰਾ ਐਡਰੈਸ ਲਿਆ, ਕਹਿੰਦਾ ਜਿੱਦਣ ਮੇਰਾ ਟਾਈਮ ਲੱਗ ਗਿਆ ਨਾ ਕਿਤੇ, ਵਧੀਆ ਤੈਨੂੰ ਮਸ਼ੀਨ ਹੈਵੀ ਲੈ ਕੇ ਭੇਜੂੰਗਾ, ਉਹ ਮਸ਼ੀਨ ਕਾ ਕੰਮ ਕਰਨਾ ਹੈ। ਮੈਂ ਕਿਹਾ ਠੀਕ ਆ ਬਾਈ।
ਹਾਂਜੀ ਪੱਪੂ ਭਾਜੀ, ਕੀ ਕਰ ਰਹੇ ਹੋ? ਬੜੇ ਗੇੜੇ ਕੱਢ ਰਹੇ ਤੁਸੀਂ, ਵਾਕ ਕਰ ਰਹੇ ਕਟਰ ਦੇ ਉੱਤੇ।
ਲੈ ਕੇ ਜਾਣੇ ਨਾ ਹੁਣ ਮਗਰ।
ਓਏ, ਵਾਕ ਕਰਨ ਡਿਆ ਕਟਰ ਦੇ ਉੱਤੇ।
ਹਾਂ।
ਮੈਂ ਕਿਹਾ ਕਟਰ ਦੇ ਉੱਤੇ ਵਾਕ ਕਰਦਾ ਸੀ।
ਇਹ ਟਾਇਰਾਂ ਦਾ ਵੀ ਵੱਢ ਦੇਣਾ ਫਾਹਾ ਇਹਨਾਂ ਦਾ।
ਚਲੋ ਹਾਂ, ਬਸ।
ਟਾਇਰ ਥੋੜ੍ਹਾ ਜਿਹਾ ਫੁੱਲਿਆ ਹੋਇਆ ਪਰਲਾ, ਆਹ ਟਾਇਰ ਠੀਕ ਹੈ, ਇਹਨੂੰ ਸਟਿੱਪਣੀ ਬਣਾ ਲਾਂਗੇ, ਉਹਨੂੰ ਨਵੇਂ ਲਾ ਲੈਣੇ। ਇਹਨੂੰ ਇਹ ਵੀ ਭਰ ਜਾਣਾ, ਨਾਲੇ ਮੱਕੀ ਵਾਲਾ ਵੀ ਜਾਣਾ।
ਇਹਨੂੰ ਟਾਇਰ ਤਾਂ ਵਧੀਆ ਪਾਉਣੇ ਪੈਣੇ।
ਇਹ ਹੁਣ ਛੋਟੇ ਟਾਇਰ ਆ, 750 ਦੇ ਆ।
ਤੇ 750 ਦੇ ਲੈ ਲਾਂਗੇ।
750 16 ਦੇ ਆ ਇਹ, ਉਹ ਹੈਗੇ ਆ 950 16, ਹਾਂ, 950 16 ਦੇ।
ਉਹਨੂੰ ਆਪਾਂ
ਸਿਸਟਮ ਆ ਵੀ ਫੇਰ ਕਿਸੇ ਵਾਲਾ ਕਟਰ ਪਾਉਣ ਨੂੰ ਦਿੱਕਤ ਨਾ ਆਵੇ, ਹਨਾ?
ਨਹੀਂ, ਨਹੀਂ ਆਉਂਦਾ ਕੰਬਾਈਨ ਅੱਗੇ ਵਿੱਚ।
ਹੈਂ?
ਨਹੀਂ ਆਉਂਦਾ।
ਨਹੀਂ ਕਟਰ, ਪਰ ਕਟਰ
ਐਂ ਕਰ ਲਾਂਗੇ ਇੱਕ ਵਾਰੀ ਆਪਾਂ ਨਾ, ਆਹ ਟਾਇਰ ਪਾ ਕੇ ਚੈੱਕ ਟਰਾਇਲ ਕਰ ਲਾਂਗੇ। ਇੱਕ ਟਰਾਇਲ ਕਰ ਲਾਂਗੇ, ਹਾਂ ਵੀ ਕਟਰ ਪਾ ਕੇ ਉਦਾਂ।
ਆਹੋ।
ਹਨਾ?
ਟਰਾਇਲ ਕਰ ਲਾਂ ਗے۔
ਦੇਖ ਲਾਂ ਗੇ, ਨਹੀਂ ਲਾ ਈ ਦੇਣੇ ਯਾਰ।
ਉਹ ਹੋਰ
ਪਤਾ ਕੀ ਆ, ਟਾਇਰ ਇੱਕ ਵਾਰ ਲੱਗੇ ਹੋਣ ਨਾ, ਫਿਰ ਰੋਡ ਤੇ ਬੰਦਾ ਜਾਂਦਾ, ਧੜਕ ਜਿਹੀ ਨਹੀਂ ਰਹਿੰਦੀ।
ਦਿਲ ਚ
ਰਸਤੇ 'ਚ ਕੋਈ ਇਹੋ ਜਿਹਾ ਕੰਮ ਹੋ ਜਾਵੇ ਨਾ, ਇਹ ਸਾਲਾ ਬਹੁਤ ਔਖਾ ਹੋ ਜਾਂਦਾ। ਹੁਣ ਤਾਂ ਚੱਲ ਆਪਣੇ ਸਾਧਨ ਵੀ ਹੈਗੇ ਆ, ਹੁਣ ਘੜੂਕੇ ਘੜਾਕੇ ਵਾਲੇ ਆ ਵੀ ਜਾਂਦੇ ਆ, ਟੈਂਪੂਆਂ ਦੇ ਵਿੱਚ ਫਿੱਟ ਕਰਿਆ ਸਮਾਨ, ਬਾਹਰ ਜਾ ਕੇ ਬੜਾ ਔਖਾ ਹੋ ਜਾਂਦਾ।
ਉਹ ਭਾਜੀ, ਪਰ ਔਖਾ ਹੁੰਦਾ ਯਾਰ, ਨਾਲੇ ਫਿਰ ਟਾਈਮ ਖਰਾਬ ਹੁੰਦਾ।
ਹੋਰ ਨਾਲੇ ਫਿਰ ਤਕਲੀਫ ਜਿਹੜੀ ਰੋਡ ਤੇ, ਨਾ ਚਾਹ, ਨਾ ਰੋਟੀ, ਨਾ ਪਾਣੀ, ਹੈ ਕਿ ਨਹੀਂ?
ਧੋਖਾ ਇਹਨਾਂ ਨੇ ਐਵੇਂ ਥਾਂ ਹੀ ਦੇਣਾ ਹੁੰਦਾ ਟਾਇਰ।
ਹਾਂ, ਨਹੀਂ, ਟਾਇਰ ਤਾਂ ਅਜੇ ਵੈਸੇ ਵਧੀਆ ਚੱਲੀ ਜਾਣ।
ਪਰ ਫਿਰ ਵੀ ਚਲੋ।
ਟਾਇਰ ਨਹੀਂ ਹਜੇ, ਟਾਇਰ ਤਾਂ ਅਜੇ ਵਧੀਆ ਜੇ ਚੱਲੀ ਜਾਣ ਤਾਂ ਚੱਲੀ ਵੀ ਜਾਣ।
ਹਜੇ ਹੈਗਾ ਟਾਇਰ ਵੀ।
ਟਾਇਰ ਬਹੁਤ ਕੜਾ, ਦੇਖ ਲਾਂ ਗੇ।
ਪਰ ਇੱਥੇ ਕਾ ਟਾਇਰ ਰੁਕ ਜਾਂਦਾ ਵਾ, ਕੱਸਦਾ ਨਹੀਂ।
ਜਿੱਥੇ ਜਿੰਨੀ ਗੁੰਜਾਇਸ਼ ਹੋਈ, ਉਸ ਹਿਸਾਬ ਨਾਲ ਕਰ ਲਾਂ ਗੇ।
ਹਾਂ, ਬਸ, ਬਸ, ਬਸ।
ਹੈ ਕਿ ਨਹੀਂ?
ਚਲੋ ਰੱਖੀਏ ਬਾਸਕਟ।
ਆਹ ਕਟਰ ਦੇ ਫਿੰਗਰਾਂ ਫੁੰਗਰਾਂ ਐਨ ਓਕੇ ਆ। ਵੈਸੇ ਵਿੱਚ ਲਾ ਦਾਂ ਗੇ ਜੇ ਲੋੜ ਪਈ।
ਨਹੀਂ, ਕਟਰ ਤਾਂ ਥੱਲੇ ਵੀ ਥੱਲੇ ਵੀ ਕਟਰ ਬਿਲਕੁਲ ਸਾਫ਼ ਆ।
ਸੋਇਆਬੀਨ ਵਾਸਤੇ ਚਲਾਵਾਂ ਗੇ ਇਹਨੂੰ। ਥੱਲੇ ਠੀਕ ਐ, ਓਕੇ ਚਾਦਰ।
ਅੰਦਰੋਂ ਵੀ ਚਾਦਰ, ਕਟਰ ਤਾਂ ਬਿਲਕੁਲ ਸਾਫ਼ ਆ।
ਕਟਰ ਤਾਂ ਚੱਲਦੇ ਦਾ ਨਹੀਂ ਪਤਾ, ਜਮੀ ਆਵਾਜ਼ ਨਹੀਂ ਹੈਗੀ।
ਬਸ ਉਹ ਆਪਾਂ ਇੱਕ ਮੋਟਰ ਵਾ, ਉਹ ਤਾਂ ਬਸ ਆਪਾਂ ਆਪਣੇ
ਬਸ ਉਹ ਮੋਟਰ ਲਵਾਉਣੀ ਆ, ਉਹ ਵੀ ਮੈਂ ਆਪਣੇ ਕਹਿ ਕੇ ਮੈਂ ਕਿਹਾ ਲਵਾ ਦਈਏ।
ਸ਼ੌਂਕ ਬਸ ਮੋਟਰ
ਮੋਟਰ ਕਾ ਫਾਇਦਾ ਕਿਉਂ ਆਇਆ ਗਾ ਕਮਲਾ ਜਿਹਾ, ਕਿਤੇ ਆਵਾਜ਼ ਜ਼ਿਆਦਾ ਕਰਦਾ।
ਬਸ, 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 ਬਸ।
ਹੈ ਨਾ, ਇੱਕ ਵਾਰ ਤੈਨੂੰ ਪਤਾ ਹੀ ਆ ਵੀ ਬਾਹਰ ਵੀ ਐਂ ਵੀ ਦਿਨ ਰਾਤ ਮਸ਼ੀਨ ਚੱਲਦੀ ਹੈ ਕਿ ਉਹਦੀ ਇੱਕ ਬੈਲਟ ਖਰਾਬ ਹੁੰਦੀ, ਹੋਰ ਕੱਖ ਨਹੀਂ ਹੁੰਦਾ ਉਹਨੂੰ।
ਬਸ।
ਚੱਲੀਏ ਬਾਪੂ, ਰੱਖੀਏ ਬਾਸਕਟ। ਬਾਕੀ ਟਰੰਕ ਲੱਗਿਆ, ਇੱਕ ਹੋਰ ਲਾ ਦਾਂ ਗੇ।
ਹਾਂਜੀ, ਹਾਂਜੀ।
ਸਕੰਜਾ ਹੀ ਬਣਾ ਲੈਣਾ ਆਪਾਂ ਨੇ, ਪਰ ਰੋਟੀ ਵਾਲਾ ਸਮਾਨ ਤਾਂ ਉਹਦੇ ਵਿੱਚ ਹੀ ਸਾਰਾ, ਵੀ ਜਿਵੇਂ ਸਕੰਜੇ ਦੇ ਵਿੱਚ ਰੋਟੀ ਦਾ ਸਮਾਨ, ਡੱਬੇ, ਹੈ ਨਾ, ਸਿਲੰਡਰ, ਤਵਾ, ਜੋ ਵੀ ਆਪਣਾ ਭਾਂਡਾ ਟਿੰਡਾ, ਸਾਰਾ ਸਕੰਜੇ ਦੇ ਵਿੱਚ ਸਿਸਟਮ ਫਿੱਟ ਕਰਾ।
ਪੱਕਾ ਹੀ ਪੱਕਾ ਹੀ ਵਿੱਚ।
ਹੋਰ ਹੁਣ ਇੱਕ ਵਾਰ ਦੁੱਖ ਲੱਗਣਾ, ਥੋੜ੍ਹਾ ਜਿਹਾ ਪੈਸੇ ਲੱਗਣੇ ਆ, ਫਿਰ ਨਜ਼ਾਰੇ ਵੀ ਲੈਣੇ ਆ ਨਾ ਬਾਪੂ। ਬਾਪੂ ਫੇਰ ਲਾਏਗਾ ਬਾਪੂ ਸੀਜ਼ਨ ਫਿਰ?
ਹਾਂ, ਲਾਵਾਂਗੇ ਸੀਜ਼ਨ ਤਾਂ।
ਹੈਂ? ਬਾਪੂ ਬਾਈ ਇੱਕ ਗੱਲ ਦੇਖੀ ਆ, ਬੰਦੇ ਨੇ ਨਾਂਹ ਨਹੀਂ ਕਰੀ ਹੈਗੀ।
ਬਾਈ ਭਾਜੀ।
ਅਗਲਾ ਕਹਿੰਦਾ ਬਾਈ ਦੇਖੂੰਗਾ ਨਾ। ਮੈਂ ਕਿਹਾ ਬਾਪੂ ਆਪਾਂ ਨੇ ਆਪਣੀ ਮਸ਼ੀਨ ਚਲਾਉਣੀ ਆ। ਨਹੀਂ ਬਾਈ, ਮੇਰੇ ਪਿੱਠ ਪਿੱਛੇ ਵਾਰ ਕਰਨ ਵਾਲੇ ਬਹੁਤ ਚਲੇ ਗਏ।
ਪਰ ਇੱਕ ਗੱਲ ਹੋਰ ਵੀ ਆ, ਸੀਜ਼ਨ ਚ ਮਤਲਬ ਅਖੀਰ ਚ ਚਲਾ ਗਿਆ, ਫਿਰ ਕਹਿੰਦਾ ਭਾਜੀ ਮੈਂ ਇਸ ਦਿਨ ਆ ਜਾਊਂਗਾ ਕੰਮ ਕਰਕੇ। ਬੰਦੇ ਨੇ ਬਲਕਿ ਆਪਾਂ ਤਾਂ ਫੋਨ, ਤੁਸੀਂ ਤਾਂ ਫੋਨ ਨਹੀਂ ਨਾ ਕੀਤਾ, ਆਪ ਪਹੁੰਚ ਕੇ ਭਾਜੀ ਵੀ ਮੈਂ ਸ਼ਾਹਕੋਟ ਪਹੁੰਚ ਗਿਆ ਵਾਂ।
ਡੰਗ ਭੇਤੀ ਮਾਰਦਾ ਹੁੰਦਾ।
ਬਸ ਗੱਲ ਤਾਂ ਆਹੀ ਆ।
ਹਾਂ, ਜਿਹੜਾ ਭੇਤੀ ਬੰਦਾ ਹੁੰਦਾ ਨਾ, ਉਹ ਭੇਤ ਪਾ ਕੇ ਡੰਗ ਮਾਰ ਦਿੰਦਾ। ਠੀਕ ਆ, ਹੁਣ ਆਹ ਬੰਦਾ ਕੋਈ ਵਿਚਾਰੇ ਨੇ ਗੱਲ ਨਹੀਂ ਕਰੀ, ਅਚਾਰ ਵਾਲੀ ਮਸ਼ੀਨ ਤੇ ਚੱਲਦਾ ਤਾ ਵੀ ਇੰਨੇ ਪੈਸੇ ਲਊਂਗਾ, ਨਹੀਂ ਲਊਂਗਾ ਨਾ, ਪਰ ਆਪਾਂ ਇਹਦਾ ਹੱਕ ਆ ਜਿਹੜਾ, ਜੇ ਦਿਹਾੜੀ 500 ਰੁਪਏ ਚੱਲਦੀ ਤਾਂ 600 ਦਵਾਉਣੀ ਆ।
ਨਹੀਂ ਪਤਾ ਗੱਲ।
ਹਾਂ, ਨਹੀਂ ਪਤਾ, ਮਿਹਨਤ ਬਾਈ ਬਹੁਤ ਕਰੀ ਆ।
ਦਿਲ।
ਹਾਂ, ਬਾਕੀ ਟੂਲ ਹੈਗਾ ਤੇ ਕਿੱਡਾ ਟੂਲ ਆ ਦੇਖ, ਹੈਂ।
ਟੂਲ ਹੈ ਵੀ ਵੱਡਾ।
ਪੁਰਾਣੀਆਂ ਮਸ਼ੀਨਾਂ ਨੂੰ ਕਿੱਡੇ ਕਿੱਡੇ ਟੂਲ ਲਾਉਣ ਤੇ ਕੰਪਨੀਆਂ ਨੇ, ਹੈਂ।
ਹੁਣ ਤਾਂ ਉਹ ਕਰਦੇ ਆ, ਜਿੱਡਾ ਕੁ ਢੱਕਣ ਹੋਣਾ, ਐਡਾ ਕੁ ਟੂਲ ਹੁੰਦਾ ਪੂਰਾ।
ਐਡਾ ਕੁ ਬਾ ਇੱਕ ਉਹ ਲਾਈਟਾਂ ਲੂਟਾਂ ਲਵਾ ਦਾਂ ਗੇ ਨਾਲੇ ਇਹਨੂੰ।
ਹਾਂਜੀ ਜੀ, LED ਲਾਉਣੀ ਆ ਪਰ ਇਹਨੂੰ।
ਆਹ ਵਧੀਆ ਲਾ ਦਾਂ ਗੇ।
ਨਹੀਂ, ਦੂਜੀਆਂ ਇਹਦੇ ਨਾਲ ਤੇ ਲਾਉਣੀ LED ਨਾ, ਇਹ ਟੁੱਟਦੀ ਨਹੀਂ ਸੀ ਲਾਈਟ।
ਆਹ ਹੁੱਕਾਂ ਲਿਆਂਦੀਆਂ ਮੈਂ ਮੇਰੀਆਂ।
ਪਾ ਦਾਂਗੇ।
ਹੁੱਕ ਨਾ ਥੱਲੇ ਤੇ ਉਰੇ ਤੇ ਚਾਹੇ ਆ ਜੂ ਜਾਂ ਵੈਲਡਿੰਗ ਕਰਦੇ ਪੱਟ ਕੇ, ਇਹ ਲਾਉਣੀ ਆਪਾਂ ਨੇ ਹੁੱਕ ਇਹ।
ਚਲੋ ਠੀਕ ਹੈ ਜੀ।
ਜਿਵੇਂ ਆਹ ਚੀਜ਼ਾਂ, ਆਹ ਹੁਣ ਆਹ ਸਿਸਟਮ ਆ, ਇਹ ਪੱਟ ਕੇ ਤਾਂ ਬੈਰਿੰਗ ਆ ਸਾਹਮਣੇ ਆ ਤੇ ਬੈਰਿੰਗ ਆ ਰਹੇ ਹਨਾ। ਇਹ ਕੱਢ ਕੇ ਬਾਹਰ ਇਹਦਾ ਸਿਸਟਮ ਥੋੜ੍ਹਾ ਜਿਹਾ ਵਧੀਆ ਜਿਹਾ ਕਰਾਉਣਾ, ਬੰਦ ਜਿਹਾ ਕਰਾਉਣਾ, ਪਲੇਟ ਬੜੀ ਲਵਾਉਣੀ।
ਇੱਥੇ ਬਸ ਇੱਥੋਂ ਪੈਪ ਕੱਢ ਦੇਣਾ ਬਾਹਰ, ਗਰੀਸ ਬਾਹਰੋਂ ਪੈਂਦਾ ਕਰਨਾ।
ਆਹੋ, ਬਾਹਰ ਹੀ ਲਾਉਣਾ, ਗਰੀਸ ਤਾਂ ਬਾਹਰੋਂ ਹੀ ਹੋ ਜੂਗਾ, ਪੈਪ ਲਾ ਦਾਂਗੇ, ਐਂ ਤਾਂ ਵਿੱਚ ਹੀ ਹੁੰਦੀ ਹੈ ਪੈਪ ਵੀ।
ਉਹ ਨਹੀਂ, ਬਾਹਰ ਫਿਰ ਬਾਹਰੋਂ ਮਾਰਨਾ ਸੌਖਾ।
ਆਹੋ, ਬਾਕੀ ਰੀਲ ਦਾ ਮਾੜਾ ਮੋਟਾ ਜਿਹੜਾ ਬੁਸ਼ ਬਾਸ ਤਾਂ ਠੀਕ ਆ ਨਾ।
ਕੋਈ ਇੱਕ ਅੱਧਾ ਹੋਇਆ ਲਾ ਦਾਂਗੇ।
ਟੁਕੜੀ ਆ ਬੁਸ਼ੇ ਪੈਣੇ ਆ ਬਾਈ।
ਬੁਸ਼ ਮਾੜੇ ਮੋਟੇ ਆ, ਕੋਈ ਮਾੜਾ ਮੋਟਾ ਹੋਇਆ।
ਟੁਕੜੀਆਂ ਹੀ ਪੈਣੀਆਂ, ਹੋਰ ਕੁਛ ਨਹੀਂ, ਹੋਰ
ਤੇ ਬਾਹਰ ਚ ਟੈਨਾਂ ਟੂਨਾਂ ਵੀ ਸਾਰੀਆਂ ਪੂਰੀ ਸਿੱਧੀਆਂ ਵਾ।
ਬਸ ਬਸ, ਆਹ ਟੁਕੜੀਆਂ ਹੀ ਪੈਣੀਆਂ ਬਾਈ, ਰੀਲ ਸਾਰੀ ਓਕੇ ਆ। ਟੁਕੜੀਆਂ ਤੱਕ, ਆਹ ਟੁਕੜੀ ਜਿਵੇਂ ਹੈ ਨਹੀਂ, ਆਹ ਟੁਕੜੀਆਂ ਪੈਣੀਆਂ ਬਸ।
ਬਸ, ਬਸ, ਬਸ। ਬਾਕੀ ਕਟਰ, ਬਾਕੀ ਆਪਾਂ ਚਲਾਇਆ ਕਟਰ ਤੇ ਕੋਈ ਕਮੀ ਨਹੀਂ।
ਕੋਈ ਕਮੀ ਨਹੀਂ ਹੈਗੀ। ਰੌਂਗਾਂ ਫਰੂੰਗਾਂ ਐਨ ਪੂਰੀਆਂ, ਬਾਕੀ ਐ ਵੀ ਚੈੱਕ ਕਰ ਲਾਂਗੇ। ਹੱਥ ਸੀਜ਼ਨ ਲੱਗੇ ਤੇ ਬਾਅਦ ਆ ਨਾ, ਫਿਰ ਇਹਦੇ ਵਲ ਬੁਲ ਜਿਹੜੇ ਬਰਮਾ ਬੁਰਮਾ ਵੀ ਐਨ ਲਾਈ ਜਾਵੇ ਹਰੇਕ ਸੀਜ਼ਨ 40-50 ਹਜ਼ਾਰ ਰੁਪਇਆ ਬੰਦਾ।
ਬਸ ਜੀ ਬਸ।
ਪੁਰਾਣੀ ਮਸ਼ੀਨ ਤੇ ਲਾਈ ਜਾਵੇ, ਕੁਛ ਨਹੀਂ ਵਿਗੜਦਾ, ਹੈ ਕਿ ਨਹੀਂ?
ਹਾਂਜੀ, ਚਲੋ ਲੱਦੀਏ ਬਾਸਕਟ ਫਿਰ।
ਹੋਰ ਚਲੋ।
ਆ ਜਾਓ ਜੀ।
ਲਓ ਜੀ ਬਾਈ, ਦਸ਼ਮੇਸ਼ ਦੇ ਬਾਸਕਟ ਤਾਂ ਵਿੱਚ ਰੱਖ ਲਈ, ਥੈਲੇ ਭਰ ਕੇ ਬੋਰੀ ਦੇ। ਬਸ ਹੁਣ ਸਟਿੱਪਣੀ ਰਹਿ ਗਈ, ਉਹ ਸਾਹਮਣੇ ਪਈ ਆ ਸਟਿੱਪਣੀ, ਉਹ ਚੱਕ ਕੇ ਨਾ ਇਹੀ ਕਟਰ ਦੇ ਵਿੱਚ ਰੱਖ ਲੈਣੀ। ਪਹਿਲਾਂ ਦੇਖਦੇ ਆ ਮੱਕੀ ਵਾਲਾ ਕਟਰ ਪਾ ਲਈਏ ਮੂਹਰੇ, ਮੈਨੂੰ ਤਾਂ ਲੱਗਦਾ ਮੱਕੀ ਵਾਲਾ ਕਟਰ ਪਾ ਲਈਏ, ਪਿੱਛੇ ਇਹਨੂੰ ਪਾ ਲਈਏ ਨਾ। ਫਿਰ ਇੱਧਰ ਇੱਕ ਪਾਈਪ ਜਿਹੀ ਲੀਕ ਤੀ ਡੀਜ਼ਲ ਵਾਲੀ, ਪੱਪੂ ਪੈ ਗਈ ਬਾਈ? ਹਾਂ, ਫਿਲਟਰਾਂ ਤੋਂ ਜਿਹੜੀ ਪੰਪ ਨੂੰ ਪਾਈਪ ਜਾਂਦੀ ਹੈ ਨਾ, ਇਹ ਬਾਈ ਪਾਈਪ ਲੀਕ ਜੀ ਤਤੀਰੀ ਮਾਰਦੀ ਤੀ, ਫੁਆਰਾ ਜਿਹਾ ਉਹਦੇ ਕਰਕੇ ਹਵਾ ਜੀ ਲੈ ਲੈਂਦੀ ਤੀ। ਮੈਂ ਕਿਹਾ ਵੀ ਨਵੀਂ ਪਾ ਤੂੰ ਪੱਪੂ, ਵੱਢ ਪਾ ਪਰੇ। ਬਾਕੀ ਇਹਨੂੰ ਜਾ ਕੇ ਹੁਣ ਨਾ ਧੋ ਧੁਆਈ ਇਹਦੀ ਕਰੀਏ, ਧੋਣ ਤੇ ਬਾਅਦ ਇਹਨੂੰ ਖੋਲ੍ਹ ਕੇ ਫਿਰ ਸਾਰੀ ਕੇਰਾਂ ਤਸੱਲੀ। ਹੁਣ ਹੈਗਾ ਟਾਈਮ ਬਾਈ ਹਜੇ, ਹਜੇ ਉੱਧਰ ਨੂੰ ਜਾਣ ਦਾ ਵੀ ਟਾਈਮ ਹੈਗਾ ਹਨਾ। ਜਿਵੇਂ ਆਪਾਂ ਕਹਿੰਦੇ ਆ ਵੀ ਮੂੰਗੀ ਤੇ ਚੱਲਣਾ ਕੰਮ, ਹਜੇ ਮੂੰਗੀ ਵਾਲਾ ਕੰਮ ਵੀ ਹੈਗਾ, ਲੇਟ ਆ। ਵੈਸੇ ਉੱਧਰ ਤਾਂ ਮੀਂਹ ਬਹੁਤ ਪੈਂਦਾ ਕਹਿੰਦੇ ਮੂੰਗੀ 'ਚ ਤਾਂ ਹਜੇ। ਮੈਂ ਕਿਹਾ ਚਲੋ ਜੇ ਕਿਸਮਤ 'ਚ ਹੋਇਆ ਬਾਈ ਹਨਾ ਕੁਛ ਮਿਲ ਜੂਗਾ, ਨਹੀਂ ਤਾਂ ਸਰਿਆ ਹੋਈ ਆ। ਆਹ ਪਾਈਪ ਵੀ ਰੱਖ ਲਈ ਪੱਪੂ, ਪਤਾ ਕੀ ਕਰਾਂਗੇ, ਇਹਦੀਆਂ ਨੋਜ਼ਲਾਂ ਜਿਹੀਆਂ ਵੱਢ ਕੇ ਨਾ ਟੈਂਕੀ ਵਾਲੀ ਜਿਹੜੀ ਗੇਜ ਆ ਉਹਨੂੰ ਉਹ ਪਾਈਪ ਚੜ੍ਹਾ ਕੇ ਨਵੀਂ ਲਾਵਾਂਗੇ ਇਹਦੇ ਤੇ। ਨਹੀਂ ਐਂ ਦੋ ਪਾਈਪ ਲੈ ਕੇ ਰੱਖ ਲਾਂਗੇ, ਕਿਤੇ ਲੋੜ ਏ ਪੈ ਜਾਂਦੀ ਆ। ਬਾਕੀ ਮੱਕੀ ਆ ਦੇ ਇੱਕਣਾ ਗਾਲਦੀ ਆ ਮਸ਼ੀਨ ਨੂੰ ਜਾਂ ਗਾਲਦੀ ਆ, ਦੇਖ ਨਹੀਂ ਹੁੰਦੇ ਬਾਈ ਹਾਲਾਤ। ਹੁਣ ਤਾਂ ਹੀ ਲਿਜਾ ਕੇ ਇਹਦੀ ਹੈ ਨਾ ਸਾਫ਼ ਸਫਾਈਆ ਕਰਕੇ ਧੋ ਕੇ। ਬਾਕੀ ਆਹ ਮਸ਼ੀਨਾਂ ਦਾ ਆਪਾਂ ਐਨ ਹਵਾ ਹੁਵਾ ਮਾਰਤੀ ਸੀ ਨਾ, ਤੇ ਇਹ ਪਤਾ ਨਹੀਂ ਕੀ ਚੱਕਰ ਆ, ਇਹ ਪਤਾ ਨਹੀਂ ਬਾਹਰ ਕੱਢਦੀ ਰਹੀ ਆ, ਪਤਾ ਨਹੀਂ ਦਾਣੇ ਟੈਂਕ 'ਚ ਉਹਦੇ ਉੱਪਰ ਨੂੰ ਦਾਣੇ ਸਿੱਟਦੀ ਹੋਣੀ ਆ ਪੱਪੂ ਇਹ ਹੈ ਨਾ, ਦਾਣਾ ਦਾਣਾ ਕਰਕੇ। ਡੈਕ ਦਾ ਬਾਈ ਲਾਤਾ ਤਾ ਵਧੀਆ, ਦੂਆ ਹੀ ਲਾਤਾ ਤਾ ਆਪਣੇ ਬਿੱਗ ਬ੍ਰਦਰ ਵਾਲਾ ਸਿਸਟਮ, ਹਾਰਨ ਲਾਤੇ ਤੇ ਪੈ ਗਈ ਪੱਪੂ? ਹੈਂ? ਟਾਈਟ ਕਰ ਦੀਂ ਬੈਂਜੋ ਐ ਨਾ, ਇੱਥੇ ਹੁਣ ਹਵਾ ਕੱਢ ਕੇ ਪੰਪ ਟਾਈਟ ਕਰ ਲਈਂ।
ਬਾਕੀ ਸ਼ੈੱਡ ਦਾ ਕੰਮ ਜਾਨੂੰ ਬਾਈ ਅਗਲੇ ਸੀਜ਼ਨ, ਝੋਨੇ ਦਾ ਸੀਜ਼ਨ ਆਉਣਾ, ਜਾਨੂੰ ਸ਼ੈੱਡ ਬਣ ਜਾਣਾ। ਲੱਗੇ ਹੋਏ ਆ ਮਿਸਤਰੀ ਪੂਰੇ ਜ਼ੋਰਾਂ ਸ਼ੋਰਾਂ ਨਾਲ। ਉਹ ਪੰਡਾਂ ਰੱਖਤੀਆਂ ਵਿੱਚ ਤੇ ਪੰਡਾਂ ਉੱਥੇ ਹੁਣ ਮਸ਼ੀਨਾਂ ਲਾਉਣੀਆਂ ਤੀਆਂ। ਫਿਰ ਹੁਣ ਮੈਂ ਕਿਹਾ ਵੀ ਮਸ਼ੀਨਾਂ ਕੀ ਖੜਾਉਣੀਆਂ ਨਾ, ਬਸ ਹੁਣ 5-7 ਦਿਨ ਲਾ ਲਈਏ, ਇਹਨੂੰ ਟਿਕਾਣੇ ਲਾ ਆਈਏ, ਉਹਦੇ ਬਾਅਦ ਇਹਨਾਂ ਨੂੰ ਰਿਪੇਅਰਾਂ ਹੀ ਕਰੀਏ ਫਿਰ ਇਹਨਾਂ ਦੀਆਂ। ਪਹਿਲਾਂ ਇਹਦੀ ਕਰਾਂਗੇ ਝੋਨੇ ਵਾਸਤੇ ਸੈਟਿੰਗ, ਫਿਰ ਉਹ ਏਸੀ ਵਾਲੀ ਦੀ ਕਰਾਂਗੇ, ਇਹਨਾਂ ਨੂੰ ਕਰਕੇ ਰਿਪੇਅਰ, ਫਿਰ ਤਸੱਲੀ ਹੋ ਜੂਗੀ ਇਹਨਾਂ ਦੀ ਵੀ, ਹੈ ਨਾ, ਝੋਨੇ ਵਾਸਤੇ ਤਿਆਰ ਹੋ ਜਾਣਗੇ। ਝੋਨਾ ਤਾਂ ਬਾਈ ਨਿੱਸਰ ਵੀ ਗਿਆ, ਕਈ ਬੀਜ ਤਾਂ ਨਿੱਸਰ ਵੀ ਗਏ। 7301 ਆ ਜਿਹੜਾ ਹਨਾ, ਉਹ ਤਾਂ ਨਿਸਾਰੇ ਪਰ ਆ ਗਿਆ। ਬਸ ਥੋੜ੍ਹੇ ਦਿਨ, 20 ਮਹੀਨੇ ਤੱਕ ਝੋਨਾ ਚੱਲ ਜੂਗਾ ਸਮਝ ਲਓ, ਹਨਾ ਬਾਪੂ?
ਹਾਂ, ਚੱਲ ਪਊਗਾ।
ਮਹੀਨੇ ਕੁ ਤੱਕ ਚੱਲ ਪੈਣਾ ਝੋਨਾ। ਪੈ ਗਿਆ। ਬਾਕੀ ਟੈਂਕ 'ਚ ਮੂੰਗੀ, ਮੱਕੀ ਸਾਰਾ ਕੁਛ ਇਹ ਦੇਖ ਲਓ, ਤੁਹਾਡੇ ਸਾਹਮਣੇ ਤੇਜ਼ਾਬ ਬਣਿਆ ਪਿਆ ਪੂਰਾ। ਇਹਨੂੰ ਲਾ ਕੇ ਕਿਸੇ ਦਿਨ ਰੀਝ। ਇਹ ਵੀ ਹੁਣ ਪੱਪੂ, ਹੁਣ ਰਿਪੇਅਰ ਕਰਾ ਕੇ ਜਾਈਂ ਚੰਗਾ। ਹਾਂ, ਚਲਾਈ ਜਾਈਂ, ਤੂੰ ਹੀ ਆ ਜੀਂ ਮੱਕੀ ਤੇ, ਤੂੰ ਹੀ ਚਲਾਈ ਜਾਈਂ ਇਹਨੂੰ ਉੱਥੇ ਐਮਪੀਵੀ। ਠੀਕ ਨੀ? ਆਵਾ ਦੋਹਾਂ ਨੇ ਚਲਾਈ ਜਾਣੀ ਇੱਥੇ, ਹੋਰ ਕਿਆ। ਆਹ ਜਾਲੀ ਵਾਲਾ ਤਾਂ ਪੱਕਾ ਹੀ ਜੂੜ ਵੱਢਿਆ ਹੈਗਾ ਇਹਨੇ, ਇਹਦਾ ਦੂਈ ਜਾਲੀ ਉਹ ਲਾਈ ਹੋਈ ਆ ਗੇਟ ਗ੍ਰਿਲ ਵਾਲੀ ਉਹ, ਹਨਾ ਬਾਪੂ? ਪੰਪ ਮਾਰ ਲਾ ਹੁਣ ਕੇਰਾਂ। ਚਲੋ ਕਰ ਲਈਏ ਬਾਈ ਸਟਾਰਟ, ਫਿਰ ਰੱਖਦੇ ਆ ਸਟਿੱਪਣੀ, ਇਹਦੇ ਲੋਡਰ ਨਾਲੇ ਰੱਖ ਹੋ ਜਾਣੀ। ਉਹ ਸਾਹਮਣੇ ਚੱਕ ਕੇ ਲੋਡਰ ਨੇ ਰਾਤ ਉੱਥੇ ਹੀ ਲੋਡਰ ਹੀ ਲਿਆਇਆ ਚੱਕ ਕੇ ਅੰਦਰ ਤੇ। ਲੋਡਰ ਮਗਰ ਚੱਕ ਕੇ ਮੂਹਰੇ ਵਿੱਚ ਰੱਖ ਕੇ ਕਟਰ ਦੇ ਲੈ ਜਾਂਗੇ ਬਾਈ ਹੌਲੀ ਹੌਲੀ ਪਿੰਡ, ਹਨਾ। ਆਹ ਥੋੜ੍ਹੀ ਚਾਦਰ ਆ ਨਾ ਜਿਹੜੀ ਬਰਮੇ ਪਰ ਲੱਗੀ ਹੋਈ ਆ, ਜਾਂ ਨਾ ਥੋੜ੍ਹੀ ਜਿਹੀ ਇਹ ਬੰਦ ਹੋਵੇ ਇੰਨੀ ਕੁ। ਇਹ ਥੋੜ੍ਹੀ ਜਿਹੀ ਦਾਣਾ ਭੜਕਾ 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 ਮਾਰਦੀ ਸੀ, ਤਾਂ ਕਰਕੇ ਥੋੜ੍ਹੇ ਦਾਣੇ ਜਿਹੜੇ ਪਿੱਛੇ ਜਿਹੇ ਨੂੰ ਗਿਰੇ ਹੋਏ ਆ ਇੰਜਣ ਕੰਨੀ ਨੂੰ। ਹੁੰਦਾ ਬਾਪੂ ਟਾਈਟ ਬਾਈ? ਹਾਂਜੀ। ਹੁੰਦਾ? ਢਿੱਲਾ ਕਰ ਲਾ ਮਾੜਾ ਪੈਪ। ਇੰਨੀ ਛੇਤੀ ਨਹੀਂ ਹੋਣਾ ਜਿੰਨੀ ਛੇਤੀ ਤੂੰ ਕਹਿਣਾ। ਬਾਕੀ ਗੋਪੀ ਉਹ ਬੈਠਾ ਟਾਇਰ ਕਾ ਲੱਗਿਆ। ਕਿਹਦਾ ਫੋਨ ਆ ਗਿਆ? ਲਓ ਜੀ ਬਾਈ, ਆਖਰਕਾਰ ਚੱਲੇ ਪਏ, ਕਵੇਲਾ ਹੀ ਹੋ ਗਿਆ ਹਿਸਾਬ ਕਿਤਾਬ ਕਰਦਿਆਂ ਨੂੰ, ਹਨਾ। ਉਹਦੇ ਬਾਅਦ ਹੁਣ ਲੱਗਿਆ ਕਟਰ ਨੂੰ ਕਟਰ ਜੋੜਨਾ। ਮੱਕੀ ਵਾਲਾ ਬਾਈ ਮਸ਼ੀਨ ਨਾਲ ਪਾ ਲੈਂਦੇ ਆ ਨਾ, ਥੋੜ੍ਹਾ ਜਿਹਾ ਭਾਰਾ। ਦੂਜਾ ਆਪਾਂ ਉਹਦੇ ਮਗਰ ਜੋੜ ਲੈਂਦੇ ਆ, ਮੱਕੀ ਵਾਲੇ ਕਟਰ ਦੇ ਮਗਰ ਪਾ ਲੈਂਦੇ ਆ ਨਾ। ਹੈ ਤਾਂ ਕੁਛ ਨਹੀਂ ਬਾਈ, 100 ਕੁ ਕਿਲੋਮੀਟਰ ਦੀ ਵਾਟ ਆ, ਪਰ ਐਂ ਆ ਵੀ ਚਲੋ ਫਿਰ ਵੀ ਬੰਦਾ ਹਨਾ, ਰਿਸਕ ਤਾਂ ਰਿਸਕ ਆ ਸਾਲਾ। ਰੋਡ ਤੇ ਦੋ ਟਰੱਕ ਕਟਰ ਜਾਣੇ, ਹਨੇਰੇ ਤੇ ਪਹਿਲਾਂ ਪਹਿਲਾਂ ਪਹੁੰਚ ਜਾਈਏ ਨਾ, ਚੰਗੇ ਰਹਾਂਗੇ। ਕਿਉਂ ਇੱਕ ਕਟਰ ਦਾ ਤਾਂ ਹਰੇਕ ਹੁਣ ਕੰਮ ਪਤਾ ਹੁੰਦਾ ਬੰਦੇ ਨੂੰ ਵੀ ਕੰਬਾਈਨ ਦੇ ਮਗਰ ਕਟਰ ਹੋਊਗਾ, ਪਰ ਹੁਣ ਦੋ ਦੀ ਲਾਮ ਜ਼ਿਆਦੇ ਹੋ ਜਾਣੀ ਹੈ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਕਰਨਾ ਪੈਣਾ ਸੈਟਿੰਗ ਜੀ ਹੁਣ ਇਹਦੀ ਕਰਕੇ। ਫਿਰ ਚੱਲਦੇ ਆਂ ਜੀ, ਹੁਣ ਪਾ ਲਈਏ ਕਟਰ, ਲੋਡ ਕਰ ਲਈਏ, ਫਿਰ ਦੇਖਦੇ ਆਂ ਜਾ ਕੇ ਪਿੰਡ ਨੂੰ ਚੱਲਦੇ ਆਂ। ਬਾਕੀ ਹਨਾ ਮੇਰੇ ਵੀਰਾਂ ਨੇ ਜਿਹੜੇ ਜਿੱਥੇ ਜਿੱਥੇ ਜਾਣਾ ਬਾਈ, ਅਸੀਂ ਤਾਂ ਰਿਪੇਅਰ ਕਰਾਂਗੇ ਇਹਦੀ, ਹੈ ਨਾ। ਪਹਿਲਾਂ ਇਹਨੂੰ ਘਰਾਂ ਲਿਜਾ ਕੇ ਇਹਨੂੰ ਗੁਰਸੇਵਕ ਕੋਲ ਛੱਡੀਏ, ਉਹਦੇ ਬਾਅਦ ਬਸ ਪ੍ਰੋਸੈਸ ਆ ਜਿਹੜਾ ਨਾ, ਦੇਖਾਂਗੇ ਕਿਹੜੇ ਏਰੀਏ ਜਾਂਦੇ ਆ। ਫੋਨ ਤਾਂ ਬੜੇ ਵੀਰਾਂ ਦੇ ਆ ਰਹੇ ਆ ਵੀ ਨਾ ਉੱਥੇ ਫਲਾਣੀ ਜਗ੍ਹਾ ਭੇਜ ਦੇ ਬਾਈ, ਫਲਾਣੀ ਜਗ੍ਹਾ ਭੇਜ ਦੇ, ਮੇਰੇ ਨਾਲ ਭੇਜ ਦੇ। ਬਾਕੀ ਪੱਪੂ ਦੀ ਬਾਈ ਟੌਰ ਅੱਜ ਪੂਰੀ ਆ। ਹੈਂ? ਤਾਂ ਮੁੰਡਾ ਲਾਲ ਹੋਇਆ ਪਿਆ, ਗਿਰੂ ਮੰਗਣਾ। ਨਿਕਲ ਗਿਆ, ਨਿਕਲ ਗਿਆ। ਗੁੱਲੀਆਂ ਪੱਪੂ ਨੂੰ ਕਹ ਚੰਗੀਆਂ ਜਿਹੀਆਂ ਪਾ ਲਈਂ ਗੁੱਲੇ ਜੇ। ਆ ਕਿਆ ਹੋ ਗਿਆ? ਮਿੱਟੀ ਘੜੀਸਾ ਥੋੜਾ ਪਿਆ ਇਹਦਾ ਗਿੱਲੇ 'ਚ।
ਝੋਟਾ ਹੈਗਾ।
ਹੈਂ?
ਛੱਡ ਕੇ ਚਲੇ ਜਾਊਂਗਾ।
ਹੁਣ ਤੂੰ ਮਗਰ ਆਊਂਗਾ, ਸਾਡੇ ਨਕੋਦਰ ਪਾਰ ਕਰਾਊਂਗਾ ਕਿ ਨਹੀਂ?
ਜ਼ਰੂਰ, ਜ਼ਰੂਰ, ਮੈਂ ਤੁਹਾਡੇ ਪਿੱਛੇ ਆਉਣਾ।
ਆਹੋ, ਨਕੋਦਰ ਮਾੜਾ ਸ਼ਹਿਰ ਪਾਰ ਹੋ ਜਾਊਗਾ, ਫੇਰ ਕੋਈ ਚੱਕਰ ਨਹੀਂ ਹੈਗਾ।
ਜਦੋਂ ਮਰਜ਼ੀ।
ਉਹ 'ਚ ਵੀ ਬਾਈ ਮੱਕੀ ਵਾਲੇ ਜਿੰਨਾ ਹੀ ਕਟਰ ਵਜਨ ਕਰ ਲਿਆ, ਉਹ ਦੇਖੋ, ਉਹਦਾ ਟਾਇਰ ਟੂਰ ਲੱਦ ਕੇ।
ਛੱਡ ਕੇ ਚੱਲੇ ਆ।
ਹਾਂ?
ਮੈਂ ਕਿਹਾ ਤੁਸੀਂ ਛੱਡ ਕੇ ਚੱਲੇ ਆ।
ਨਾ, ਛੱਡ ਕੇ ਚੱਲੇ, ਫੇਰ ਮਿਲ ਜਾਣਾ ਆਪਾਂ ਕਿਤੇ ਯਾਰ, ਇਹੋ ਜਿਹੀ ਗੱਲ ਥੋੜੀ ਆ।
ਆਏ ਨੇ, ਬਸ ਮਸ਼ੀਨ ਪਹੁੰਚਾਓ।
ਹਾਂ?
ਬਸ ਘਰੇ ਪਹੁੰਚਾ ਆਏ ਨੇ।
ਫੇਰ ਆਏ ਲੈ। ਮੱਕੀ ਦਾ ਖਤਮ ਹੋਇਆ, ਝੋਨੇ ਦਾ ਹੁਣ ਸਟਾਰਟ ਹੋ ਜਾਣਾ।
ਆਪਣੇ ਤੇ ਆਈ ਆ।
ਹੈ ਕਿ ਨਹੀਂ?
4 ਦਿਨ ਬਾਅਦ।
ਉਹ ਐਂ ਚੱਲ ਮਾੜਾ ਮੋਟਾ ਮਸ਼ੀਨ ਦਾ ਬਾਈ ਇੱਧਰ ਰਿਪੇਅਰ ਮਹਿੰਗੀ ਆ, ਹੋਰ ਗੱਲ ਕੋਈ ਨਹੀਂ। ਇੱਧਰ ਹਰੇਕ ਚੀਜ਼ ਦਾ ਬੰਦਾ ਬਾਈ ਹੈ ਨਾ, ਕੋਈ ਵੀ ਚੀਜ਼ ਲੈਣ ਚੱਲੀਏ, ਇੱਕ ਨਟ ਵੀ ਲੈਣ ਚੱਲੀਏ ਤਾਂ ਉਹਦੇ ਹੀ ਪੈਸੇ ਡਬਲ ਆ।
ਸਮਾਨ ਨਹੀਂ ਨਾ ਵਧੀਆ ਮਿਲਦਾ।
ਸਮਾਨ ਨਹੀਂ ਵਧੀਆ ਮਿਲਦਾ ਐ ਵੀ, ਨਾਲੇ ਮਸ਼ੀਨ ਦੀ ਮੋਟਰ ਲਵਾਉਣੀ ਆ ਕਟਰ ਨੂੰ ਨਾ, ਉਹ ਪੱਕਾ ਕੰਮ ਹੋ ਜਾਊਗਾ। ਉਹਦੇ ਬਾਅਦ ਮਾੜਾ ਮੋਟਾ ਜਿਹੜਾ ਹੋਰ ਹੋਇਆ ਬਾਈ, ਹਿੱਸੇ ਹੁੱਸੇ ਸੈਂਟਰ ਪਿੰਨਾਂ ਜਿਹੜਾ ਅੱਗੇ ਹੁਣ ਸੈਂਟਰ ਪਿੰਨਾਂ ਬੁਸ਼ਾਂ ਦੇ ਵਿੱਚ ਆਉਂਦੀਆਂ ਨਾ, ਇਹ ਤਾਂ ਸੈਂਟਰ ਪਿੰਨ ਸਿੱਧੀ ਓ ਠੋਕੀ ਹੋਈ ਆ। ਮੈਂ ਕਿਹਾ ਉਹ ਵੀ ਨਾਲੇ ਹੋ ਜਾਊਗਾ ਨਾ। ਉਹਦੇ ਬਾਅਦ ਨਾਲੇ ਜਾਣਾ ਉਧਰ ਨੂੰ ਕਿਸ਼ਨਗੜ੍ਹ ਨੂੰ ਸੌਖਾ ਨੇੜੇ ਆ, ਨਾਲੇ ਉਧਰ ਨੂੰ ਨਾਲੇ ਆਪਣੇ ਪਿੰਡ ਤੇ ਮਸ਼ੀਨ ਜਾਣੀ ਆ ਲਾਗੇ ਤੇ, ਇੱਕ ਕਰਮਨ ਦੀ ਜਿਹੜੀ ਆਪਣੇ ਕਰਤਾਰ ਗਈ ਸੀ ਅੱਗੇ, ਉਹ ਜਾਣੀ ਆ। ਫੇਰ ਐਂ ਕਰਕੇ ਸਿਸਟਮ ਜਿਹਾ ਸਾਰਾ ਕੁਝ ਦੇਖਣਾ ਪੈਂਦਾ ਵੀ ਚਲੋ ਇੱਥੇ ਹੁਣ ਰਿਪੇਅਰ ਕਰੀਓ ਬਾਈ, ਸਮਾਨ ਬੜਾ ਮਹਿੰਗਾ ਏਰੀਏ ਦੇ ਵਿੱਚ, ਪਤਾ ਨਹੀਂ ਕੀ ਚੱਕਰ ਆ ਨਾ।
ਓਰੀਜਨਲ ਨਹੀਂ ਨਾ ਇੱਕ।
ਇੱਕ ਓਰੀਜਨਲ ਨਹੀਂ ਮਿਲਦਾ ਬਾਈ। ਬੈਲਟਾਂ ਦੇਖ ਲਓ, ਫਗਵਾੜੇ ਤੇ ਮਸ਼ੀਨ ਦੇ ਵਿੱਚ ਲਿਆ ਕੇ ਪਾਈਆਂ ਤੇ ਉੱਜੀਆਂ ਹੋਈਆਂ ਦੀਆਂ ਬੈਲਟਾਂ ਪਈਆਂ, ਪਤਾ ਨਹੀਂ ਕੀ ਚੱਕਰ ਆ। ਉਰੇ ਤੇ ਬੈਲਟ ਲਾਉਂਦੇ ਆ ਲੋਕਲ ਤੇ, ਬੈਲਟ ਖਰਾਬ, ਬੈਲਟ ਬਾਹਰੋਂ।
ਛੋਟੀ ਹੋ ਜਾਂਦੀ ਆ।
ਛੋਟੀ ਹੁੰਦੀ ਆ ਬੈਲਟ। ਚੱਲ ਖੋਲ ਫੇਰ, ਖੋਲ ਚੱਲ। ਲੈ ਨਿਕਲੀਏ ਫੇਰ ਹਨੇਰੇ ਤੇ ਪਹਿਲਾਂ ਪਹਿਲਾਂ। ਆ ਪਿੰਨ ਲਿਆ ਕੇ ਪੈ ਗਿਆ ਮਗਰ, ਠੀਕ ਆ। ਹੁੱਕ ਤਾਂ ਬਥੇਰੀ ਮਜ਼ਬੂਤ ਆ ਇਹ। ਹੁੱਕ ਤਾਂ ਬਾਈ ਹੈ ਨਾ ਕੰਪਨੀ ਕੰਨੀ ਤੇ ਆਈ ਹੋਈ ਆ, ਵੈਲਡਿੰਗ ਵੁਲਡਿੰਗ ਉਹ ਤਾਂ ਚੰਗੀ ਹੋਈ ਆ। ਬਾਕੀ ਹੁਣ ਦੇਖੋ, ਮਹਾਰਾਜ ਦੇ ਹੱਥ ਆ ਨਾ, ਰੋਡ ਤੇ ਤਾਂ ਕਹਿੰਦੇ ਰੱਬ ਰਾਖਾ ਹੀ ਹੁੰਦਾ ਡਰਾਈਵਰਾਂ ਦਾ।
ਹਾਂਜੀ, ਹਾਂਜੀ, ਮੈਂ ਬਾਈ ਦੇ ਪਾਸ। ਚਲੋ ਤੁਰਿਆ ਜਾਵੇ ਹੁਣ ਫਿਰ। ਆ ਗਿਆ, ਆ ਗਿਆ।
ਮੈਂ ਆ ਰਿਹਾ ਫਿਰ ਮਗਰ। ਲਓ ਜੀ ਬਾਈ, ਤੁਰ ਪਏ ਪੱਪੂ, ਤੁਰ ਪਏ ਪਿੰਡਾਂ ਕਨੀ ਨੂੰ ਪਾ ਕੇ ਦੋਨੇ ਕਟਰ ਨਾ, ਰੈਡੀ ਹੋ ਗਿਆ। ਹਾਂ ਪੱਪੂ, ਨਿਗਾਹ ਰੱਖੀਂ ਚੰਗਾ ਪੁੱਤ ਬਣ ਕੇ ਮਗਰ। ਹੈਂ?
ਪੂਰੀ ਨਿਗਾਹ।
ਉਹ ਨਿਗਾਹ ਰੱਖੀਂ ਮੇਰਾ ਵੀਰ ਬਣ ਕੇ, ਹੋਰ ਕਿਤੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।